ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਵਣੀਕੇ ਵਿਖੇ ਸਕੇ ਭੈਣ ਭਰਾ ਇੱਕ ਦੂਜੇ ਤੇ ਕੁੱਟਮਾਰ ਕਰਨ ਦੇ ਦੋਸ਼ ਲਗਾ ਰਹੇ ਹਨ। ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਬਲਜਿੰਦਰ ਕੌਰ ਨੇ ਦੱਸਿਆ ਕਿ ਉਸ ਦੀ ਆਪਣੇ ਸਹੁਰੇ ਪਰਿਵਾਰ ਨਾਲ ਕਿਸੇ ਗੱਲ ਤੋਂ ਅਣਬਣ ਹੋ ਗਈ ਸੀ, ਜਿਸ ਕਾਰਨ ਉਹ ਆਪਣੀ ਮਾਂ ਕੋਲ ਪਿੰਡ ਵਣੀਕੇ ਵਿਖੇ ਰਹਿ ਰਹੀ ਸੀ, ਜਿੱਥੇ ਉਸ ਦਾ ਭਰਾ ਰਣਜੀਤ ਸਿੰਘ ਉਸ ਨੂੰ ਘਰੋਂ ਬਾਹਰ ਕੱਢਣਾ ਚਾਹੁੰਦਾ ਸੀ। ਅੱਜ ਉਸ ਵੇਲੇ ਮੇਰੀ ਕੁੱਟਮਾਰ ਕੀਤੀ ਜਦੋਂ ਮੈਂ ਅਤੇ ਮੈਨੂੰ ਸੱਟਾਂ ਵੀ ਲਗਾਈਆਂ, ਜਿਸ ਕਾਰਨ ਮੈਂ ਸਰਕਾਰੀ ਹਸਪਤਾਲ ਲੋਪੋਕੇ ਵਿਖੇ ਜੇਰੇ ਇਲਾਜ ਹਾਂ।
ਹਾਂਜੀ ਸਰ, ਮੇਰਾ ਨਾਮ ਬਲਜਿੰਦਰ ਕੌਰ, ਪਿੰਡ ਮੇਰਾ ਬਣੀਏਕੇ।
ਕਿਹੜਾ ਪਿੰਡ ਚ? ਕੀ ਮਸਲਾ ਹੈ ਜੀ?
ਮਸਲਾ ਇਹੋ, ਜਦੋਂ ਦੀ ਮੈਂ ਆ ਕੇ ਬੈਠੀ, ਇਹਨਾਂ ਨੇ ਇਹੋ ਹੀ ਕਿਹਾ ਵੀ ਇਹਨੂੰ ਘਰੋਂ ਕੱਢਣਾ ਹੈ। ਹੁਣ ਮੇਰਾ ਪਿਓ ਸਿਰ ਤੇ ਨਹੀਂ ਹੈਗਾ, ਮੈਂ ਮਾਂ ਪਿਓ ਦੇ ਘਰ ਹੀ ਰਹਿਣਾ, ਫਿਰ ਮੈਂ ਕਿੱਥੇ ਰਹਿ ਸਕਦੀ? ਜੇ ਮੈਂ ਇਕੱਲੀ ਕਿਤੇ ਜਾ ਕੇ ਰੂਮ ਲੈਣੀ, ਲੋਕੀ ਕਈ ਸਵਾਲ ਮੇਰੇ ਤੇ ਠਾਉਣਗੇ।
ਹੂੰ।
ਮੈਂ ਆਪਣਾ ਬੁਟੀਕ ਦਾ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੀ ਹਾਂ।
ਅੱਜ ਕੀ ਮਸਲਾ ਹੋਇਆ ਜੀ? ਕੀ ਗੱਲ ਹੋਈ?
ਅੱਜ ਮਸਲਾ ਇਹੋ ਹੀ, ਇਹਨੇ ਆਉਂਦੇ ਹੀ ਮਤਲਬ ਕਿ ਉਹ ਪਹਿਲੋਂ ਕਿਤੇ ਥੋੜੀ ਬਹੁਤੀ ਕੱਲ੍ਹ ਦੀ ਘੈਂਸ ਘੈਂਸ ਚੱਲਣ ਦੀ ਤੇ ਹਾਂ ਹੀ ਡੰਡੇ ਨਾਲ, ਆਹ ਵੇਖੋ ਬੂਹਾ ਸੀ, ਮੈਂ ਵੀਡੀਓ ਸਾਰੀ ਬਣਾਈ ਜੋ, ਮੈਂ ਤੁਹਾਨੂੰ ਵੀ ਵੀਡੀਓ ਵੀ ਵਿਖਾ ਦਿੰਦੀ ਆ। ਤੇ ਡੰਡੇ ਨਾਲ ਸਾਡਾ ਬੂਹਾ ਭੰਨਦਾ ਤੇ ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਮੰਮੀ ਸੱਟ ਪਿੱਟ ਲੱਗ ਗਈ ਤੇ ਮੈਂ ਕੰਮ ਕਾਰ ਵਾਲੀ ਆ, ਇਹੋ ਮੇਰਾ ਭਰਾ ਤੇ ਭਰਜਾਈ।
ਕੌਣ ਭਾਂਦਾ? ਅੱਛਾ ਜੀ।
ਤੇ ਮੈਂ ਕਿਹਾ ਮੰਮੀ ਮੈਂ ਕੰਮ ਕਾਰ ਵਾਲੀ ਹੈਗੀ, ਜੇ ਮੈਂ ਬਹਿ ਗਈ ਤੇ ਮੈਂ ਆਪਾਂ ਉਹ ਤੇ ਕਮਾਉਣਾ ਤੇ ਉਹ ਖਾਣਾ ਤੇ ਕੀ ਖਾਵਾਂਗੇ?
ਹੂੰ।
ਹੈਂ, ਤੁਹਾਨੂੰ ਪਤਾ ਰੋਜ਼ ਕੌਣ ਕਿਸੇ ਨੂੰ ਖਰਚੇ ਦਿੰਦਾ ਆ ਸਾਰੇ।
ਤੇ ਇਹ ਜਿਵੇਂ ਆਂਦੇ ਕਿ ਪਿੰਡ ਦੇ ਆਪ ਆਗੂ ਦੀ ਸ਼ਹਿਰ ਸੱਟਾਂ ਲਵਾ ਕੇ ਦਾਖਲ ਹੋਏ ਇੱਥੇ।
ਨਹੀਂ ਨਹੀਂ ਸਾਰੇ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਪਿੰਡ ਵਾਲੇ ਹੁੰਦੇ ਤੇ ਕਿੱਥੋਂ ਸਾਲ ਡੇਢ ਸਾਲ ਹੋ ਗਿਆ ਕਲੇ, ਉਦੋਂ ਕਿਉਂ ਨਹੀਂ ਲਵਾਤੀਆਂ ਉਹਨਾਂ ਨੇ?
ਕਿੰਨੇ ਦਾ ਝਗੜਾ ਚੱਲਦਾ ਹੁੰਦਾ, ਕਿੰਨੇ ਚਿਰ ਦਾ?
ਚਾ ਸਰ ਸਾਲ ਹੋ ਗਿਆ ਸਾਰੇ। ਇਹਨਾਂ ਦਾ ਮੈਂ ਐਡਾ ਭਲਾ ਕੀਤਾ ਸੀ ਕਿ ਮੈਂ
ਕੌਣ ਕੌਣ ਸੀ ਤੁਹਾਡੇ ਨਾਲ? ਇਹਦੇ ਨਾਲ ਕੌਣ ਸੀ ਹੋਰ? ਕੋਈ ਬੰਦਾ ਕੌਣ ਸੀ ਇਹਦੇ ਤੁਹਾਡੇ ਭਰਾ ਨਾਲ ਕਿ ਇਕੱਲੇ ਇਹਨੇ ਮਾਰਿਆ?
ਇਹ ਦੋਵੇਂ ਦੋਵੇਂ ਜੀ ਹੀ, ਹਾਂਜੀ ਦੋਵੇਂ।
ਦੋਵੇਂ?
ਆਹ ਵੇਖੋ, ਆਹ ਮੇਰੇ ਵਾਲ ਖੋਏ ਮੇਰੀ ਭਰਜਾਈ ਨੇ ਤੇ ਭਰਾ ਮੇਰੇ ਨੇ ਕੁੱਟੇ। ਆਹ ਵੇਖੋ ਨੀਲ, ਇੱਧਰ ਵੇਖੋ, ਆਹ ਵੇਖੋ। ਕੋਈ ਗੱਲ ਨਹੀਂ, ਹੁਣ ਜਦੋਂ ਆਪਾਂ ਸ਼ਰੇਆਮ ਹੋ ਹੀ ਗਏ ਆ ਤੇ ਫਿਰ ਆਹ ਵੇਖੋ, ਆਹ ਨੀਲ ਪਏ ਆ ਕਿ ਨਹੀਂ? ਆਹ ਵੇਖੋ, ਆਹ ਵੇਖੋ ਸਾਰੇ ਕੁਛ। ਡਾਕਟਰ ਸਾਹਿਬ ਨੂੰ ਪੁੱਛੋ ਜਿਨ੍ਹਾਂ ਨੇ ਵੇਖਿਆ। ਹੁਣ ਮੈਂ ਤੁਹਾਨੂੰ ਪੱਟੀ।
ਇਸੇ ਸੰਬੰਧੀ ਜਦੋਂ ਰਣਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਸਨੇ ਆਖਿਆ ਕਿ ਮੈਂ ਕੋਈ ਵੀ ਕੁੱਟਮਾਰ ਨਹੀਂ ਕੀਤੀ, ਨਾ ਹੀ ਕੋਈ ਉਸ 'ਤੇ ਸੱਟ ਲੱਗੀ ਹੈ। ਇਹ ਝੂਠੀ ਸੱਟ ਲਗਾ ਕੇ ਮੇਰੇ ਤੇ ਨਾਜਾਇਜ਼ ਪਰਚਾ ਦਰਜ ਕਰਵਾਉਣਾ ਚਾਹੁੰਦੀ ਹੈ। ਉਸਨੇ ਉਲਟਾ ਦੋਸ਼ ਲਗਾਉਂਦੇ ਹੋਏ ਆਖਿਆ ਕਿ ਮੇਰੀ ਭੈਣ ਬਲਜਿੰਦਰ ਕੌਰ ਨੇ ਮੇਰੀ ਮਾਂ ਨਾਲ ਮਿਲ ਕੇ ਮੇਰੀ ਪਤਨੀ ਦੀ ਭਾਰੀ ਕੁੱਟਮਾਰ ਕੀਤੀ ਹੈ, ਜਿਸ ਜੋ ਕਿ ਅੱਠ ਮਹੀਨੇ ਦੀ ਪ੍ਰੈਗਨੈਂਟ ਹੈ ਅਤੇ ਉਸਦੇ ਪੇਟ ਵਿੱਚ ਲੱਤਾਂ ਵੀ ਮਾਰੀਆਂ ਹਨ, ਜਿਸ ਨਾਲ ਉਸ ਨੂੰ ਦਰਦ ਹੋ ਰਹੀ ਹੈ। ਜੇ- ਜੇਕਰ ਮੇਰੇ ਬੱਚੇ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਇਸ ਦੀ ਜ਼ਿੰਮੇਵਾਰੀ ਮੇਰੀ ਭੈਣ ਬਲਜਿੰਦਰ ਕੌਰ ਅਤੇ ਇਸ ਦੇ ਸਾਥੀ ਹੋਣਗੇ।
ਬਣੀ ਹੈ ਕਿ ਸਾਬਕਾ ਮੈਂਬਰ ਪੰਚਾਇਤ। ਮਸਲਾ ਇਦਾਂ ਵੀ ਸੁਬਾਹ ਦਾ ਮੈਨੂੰ ਫੋਨ ਆਇਆ ਵੀ ਘਰੋਂ ਕਿਸੇ ਨੰਬਰ ਤੋਂ ਵੀ ਮੇਰੇ ਘਰ ਦੀ ਨੂੰ ਕੁੱਟ ਰਹੀਆਂ ਦੋਵੇਂ ਮਾਵਾਂ ਧੀਆਂ, ਬਲਜਿੰਦਰ ਕੌਰ, ਮਨਜੀਤ ਕੌਰ।
ਕੌਣ ਹੈ ਮਾਵਾਂ ਦੀਆਂ?
ਇਹ ਤੜਕੇ ਸੱਤ ਕੁ ਵਜੇ ਮੈਂ ਚੱਲ ਗਿਆ ਚਾਰ ਵਜੇ ਝੋਨਾ ਲਾਉਣ ਸੁਬਾਹ, ਤੇ ਇਹਨਾਂ ਸਵੇਰੇ ਸਵੇਰੇ ਚਾਰ ਵਜੇ ਝੋਨਾ ਲਾਉਣ ਗਿਆ ਸੀ। ਇਹਨਾਂ ਸਵੇਰੇ ਸਵੇਰੇ ਸੱਤ ਕੁ ਵਜੇ ਦਾ ਟਾਈਮ ਆ, ਮੇਰੇ ਨਾਲ ਦੀ ਪ੍ਰੈਗਨੈਂਟ ਅੱਠਾਂ ਮਹੀਨਿਆਂ ਤੋਂ, ਇਹਨਾਂ ਉਹਦੇ ਢਿੱਡ 'ਚ ਲੱਤਾਂ ਮਾਰੀਆਂ, ਕਾਫੀ ਮੁਸ਼ਕਲ ਹਾਲਤ 'ਚ ਉਹ ਇਹ। ਮੁੜ ਕੇ ਮੈਂ ਗਿਆਰਾਂ ਬਾਰਾਂ ਵਜੇ ਗਿਆ, ਮੇਰੇ ਵੀ ਗਲ ਪੈ ਗਈਆਂ, ਵੇਖੋ ਮੇਰੇ ਵੀ ਸੱਟਾਂ ਲੱਗੀਆਂ ਕਾਫੀ।
ਫਿਰ ਮੈਨ- ਮੇਰੇ ਹੱਥੋਂ ਪਾਈ ਹੋਈਆਂ, ਫਿਰ ਮੈਂ ਮੇਰੇ ਨਾਲ ਹੱਥੋਂ ਪਾਈ ਹੋ ਗਈਆਂ ਉੱਥੇ। ਫਿਰ ਇਹਨਾਂ ਆਣ ਕੇ ਹਸਪਤਾਲ ਆਣ ਕੇ ਦਾਖਲ ਹੋ ਗਈਆਂ। ਕੋਈ ਸੱਟ ਸੁੱਟ ਨਹੀਂ ਇਹਨਾਂ ਦੇ ਲੱਗੀ, ਕੋਈ ਨੋਰਮਲੀ।
ਉਹਨੇ ਕਿਹਾ ਵੀ ਬਲ- ਤੁਹਾਡੀ ਭੈਣ ਨੇ ਕਿਹਾ ਵੀ ਮੇਰੇ ਨਾਲ ਮਾਰ ਕਟਾਈ ਕੀਤੀ ਉਹਨਾਂ ਦੋਵਾਂ ਜੀਆਂ ਨੇ।
ਕੋਈ ਗੱਲਬਾਤ ਨਹੀਂ ਹੋਈ ਇੰਨੀ ਮਾਰ ਕਟਾਈ ਦੀ, ਕੋਈ ਹੱਥੋਂ ਪਾਈ ਹੋਇਆ ਮਾੜਾ ਮੋਟਾ। ਹਾਂਜੀ, ਇਹਨਾਂ ਮੇਰੀ ਘਰ ਦੀ ਦੇ ਪ੍ਰੈਗਨੈਂਟ ਹੈ, ਉਹਦੇ ਲੱਤਾਂ ਮਾਰੀਆਂ, ਸਾਰਾ ਹਾਲਤ ਜ਼ਿਆਦਾ ਵਿਗੜੀ ਉਹਦੀ ਪਈ। ਜੇ ਕੋਈ ਬੱਚੇ ਨੂੰ ਉਨੀ ਇੱਕੀ ਹੋਈ, ਪਿੰਡ ਦੀ ਇਹ ਮੋਹਤਬਰ ਜਿਹੜੇ ਇਹਨਾਂ ਦੇ ਆਮ ਪਾਰਟੀ ਦੇ, ਉਹ ਜ਼ਿੰਮੇਵਾਰ ਹੋਣਗੇ।
ਉਹਨਾਂ ਦੀ ਸ਼ਹਿ ਤੇ ਹੋਇਆ?
ਉਹਨਾਂ ਦੀ ਸ਼ਹਿ 'ਤੇ ਸਾਰਾ ਕੰਮ ਹੋ ਰਿਹਾ ਹੈ। ਹਾਂਜੀ, ਉਹ ਸਾਰੀ ਚੁੱਕਣਾ ਦੇਣ ਦੇ ਪੰਜਾਂ ਛੇਆਂ ਦਿਨਾਂ ਦਾ ਪਲਾਨਿੰਗਾਂ ਘਟਣ ਦੇ ਸੀ ਇਹੋ ਜਿਹੀਆਂ। ਧੰਨਵਾਦ ਜੀ।
ਕੋਈ ਮਾਰਕਟਾਈ ਨਹੀਂ ਹੋਈ, ਕੋਈ ਗੱਲ ਨਹੀਂ ਹੋਈ। ਬੜੇ ਲੰਮੇ ਸਿਰ ਤੋਂ ਇਹਨਾਂ ਦਾ ਕੇਸ ਚੱਲਦਾ ਪਿਆ ਜੀ, ਘਰ ਦਾ ਘਰੋਕੀ ਮਸਲਾ ਇਹਨਾਂ ਦਾ। ਮੈਂ ਵੀ ਆਪਣੀ ਪੰਚਾਇਤ ਦੇ ਟਾਈਮ ਤੇ ਬੜੀ ਵਾਰ ਮ- ਮਸਲੇ ਨੂੰ ਸੁਲਝਾਇਆ ਸੀ, ਪਰ ਮਾਤਾ ਇੱਕੋ ਜਿੱਦ ਕਰੀ ਜਾਂਦੀ ਆਪਣੀ, ਮੈਂ ਜਿਹੜਾ ਕੋਠੀ ਦੇ ਵਿੱਚੋਂ ਅੱਧ ਲੈਣਾ ਵਾ, ਮੇਰੀ ਕੁੜੀ ਦਾ ਵੀ ਹਿੱਸਾ ਬਣਦਾ, ਮੇਰੇ ਜਿਹੜਾ ਮੁੰਡਾ ਬਾਹਰ ਰਹਿੰਦਾ ਉਹਦਾ ਵੀ ਹਿੱਸਾ ਬਣਦਾ। ਹਾਲਾਂਕਿ ਜਿਹੜਾ ਰਣਜੀਤ ਸਿੰਘ ਆ, ਪੈਸੇ ਸਾਰੇ ਉਹਨੇ ਕੋਠੀ ਦੇ ਉੱਤੇ ਲਾਏ ਆ। ਹੱਕ ਜਿਹੜਾ ਹੈਗਾ ਵਾ ਸਾਰਾ ਉਹਨਾਂ ਦੋ ਭਰਾਵਾਂ ਨੇ ਪੈਸੇ ਲਾ ਕੇ ਬਣਾਏ ਆ। ਭੈਣ ਜਿਹੜੀ ਇਹਨਾਂ ਨੇ ਆਪਣੀ ਵਿਆਹੀ ਸੀ, ਦਾਜ ਵੀ ਦਿੱਤਾ ਸੀ ਉਹਨਾਂ ਨੂੰ, ਰਾਜਸਥਾਨ ਸੀ ਵਿਆਹੀ ਸੀ। ਇਹ ਉੱਥੇ ਆਪਣੇ ਪਰਿਵਾਰ ਦੇ ਵਿੱਚ ਅਣਬਣ ਬਣ ਅਣਬਣ ਕੋਈ ਬਣ ਗਈ ਤਾਂ ਆਪਣੇ ਪਿੰਡ ਪੇਕੇ ਆ ਗਈ ਆ। ਮਾਂ ਚਾਹੁੰਦੀ ਆ ਮੈਂ ਕੋਠੀ ਦੇ ਵਿੱਚੋਂ ਅੱਧ ਦਾ ਹਿੱਸਾ ਜਿਹੜਾ ਵਾ ਇਹ ਮ- ਇਹਨੂੰ ਲੜਕੀ ਨੂੰ ਵੀ ਦੇਵਾਂ। ਹਾਲਾਂਕਿ ਉਹ ਬੰਦਾ ਨਹੀਂ ਆ, ਉਹਦੇ ਮੁੰਡਾ ਵੀ ਉੱਥੇ, ਪਰਿਵਾਰ ਵੀ ਆ, ਉਹ ਖੜਨਾ ਵੀ ਚਾਹੁੰਦੇ ਆ, ਪਰ ਮਾਂ ਦਾ ਕਸੂਰ ਇਹਦੇ ਵਿੱਚ ਸਾਰਾ ਹੀ ਹੈ। ਅੱਜ ਕੋਈ ਗੱਲ ਨਹੀਂ ਹੈਗੀ, ਅੱਜ ਉਹਦੀ ਲੜਕੀ ਨੂੰ ਕੁੱਟਿਆ ਮਾਰਿਆ ਵਾ। ਉਹ ਜਿਹੜੇ ਰਣਜੀਤ ਸਿੰਘ ਰਣਜੀਤ ਸਿੰਘ ਦੀ ਘਰ ਵਾਲੀ ਨੂੰ, ਇਹਨਾਂ ਵਾਈਫ ਨੂੰ ਮਾਰੀਆਂ ਲੱਤਾਂ ਉਹਦੇ ਢਿੱਡ 'ਚੋਂ, ਪ੍ਰੈਗਨੈਂਟ ਆ, ਬਲਵਿੰਦਰ ਕੌਰ ਨੇ, ਬਲਜਿੰਦਰ ਕੌਰ ਨੇ ਮਾਰ ਕੇ ਉਹਨੂੰ ਉਹਨੂੰ ਲੱਤਾਂ ਮਾਰ ਕੇ ਉਲਟਾ ਦੇ ਕੇਸ ਉਹਦੇ ਇਹਦੇ ਤੇ ਬਣਨਾ ਸੀ। ਆਣ ਕੇ ਤੇ ਇੱਥੇ ਹਸਪਤਾਲ ਦਾਖਲ ਹੋ ਗਈ ਆ ਜਾਲੀ ਸੱਟ ਬਣਾ ਕੇ। ਵਣੀਏ ਕਿਆ ਤੋਂ ਤੁਰ ਕੇ ਇੱਥੋਂ ਤੱਕ ਆਈ ਆ, ਜਿਸ ਤਰ੍ਹਾਂ ਵੀ ਆਈ ਆ, ਜਿੱਥੇ ਜੇ ਸੰਦ ਤੇ ਆਈ, ਉਹ ਸਾਰੀਆਂ ਫੋਟੋਆਂ ਜੇ ਵੀਡੀਓ ਸਾਡੇ ਕੋਲ ਹੈਗੀਆਂ ਨੇ। ਇਹਨੂੰ ਕੋਈ ਸੱਟ ਨਹੀਂ ਹੈ। ਹਸਪਤਾਲ ਆਣ ਕੇ ਇੱਥੇ ਸੱਟ ਬਣਾ ਕੇ, ਆਪਣੀ ਜਾਲੀ ਸੱਟ ਬਣਾ ਕੇ, ਤੇ ਡਾਕਟਰ ਵੀ ਇਸ ਚੀਜ਼ ਤੋਂ ਮੁਨੱਕਰ ਹੋ ਗਏ ਆ ਇਸ ਚੀਜ਼ ਤੋਂ। ਮੈਨੂੰ ਵੀ ਇਹ ਪਤਾ ਲੱਗਾ ਇੱਥੇ ਡਾਕਟਰਾਂ ਕੋਲ ਇੱਥੇ ਆਣ ਕੇ ਟੀਕਾ ਲਵਾ ਕੇ ਤੇ ਜਾਲੀ ਸੱਟ ਬਣਾ ਰਹੀ ਆ ਆਪਣੀ। ਤੇ ਮੈਂ ਧੱਕੇਸ਼ਾਹੀ ਦੇ ਵਿਰੁੱਧ ਆ। ਮੈਂ ਇਹਦੀ ਲੜਾਈ ਜਿਹੜੀ ਆ ਹਰ ਜਗ੍ਹਾ ਦੇ ਉੱਤੇ, ਹਰ ਪਲੇਟਫਾਰਮ ਤੇ ਲੜੂੰਗਾ ਤੇ ਇਨਸਾਫ ਤੱਕ ਅਸੀਂ ਲੜਾਈ ਲੜਾਂਗੇ। ਇਹ ਜਿਹੜਾ ਜਾਲੀ ਪਰਚਾ ਬਣਾ- ਡਾਕਟਰ ਇਹ ਗੱਲ ਕਹਿੰਦੇ ਗਾੜੀਆਂ ਦੇ ਡਾਕਟਰਾਂ ਦੇ ਕਹਿੰਦੇ ਸਾਡਾ ਨਹੀਂ ਪੁਲਿਸ ਦਾ ਕੰਮ ਹੈ। ਹੁਣ ਡਾਕਟਰ ਦਾ ਵੇਖੋ ਲਿਖਿਆ, ਨਾ ਕਿਸੇ ਜੱਜ ਨੇ ਮੋੜਨਾ ਵਾ, ਨਾ ਕਿਸੇ ਪੁਲਿਸ ਵਾਲੇ ਨੇ ਮੋੜਨਾ। ਜੋ ਡਾਕਟਰ ਨੇ ਰਿਜ਼ਲਟ ਦੇ ਦਿੱਤਾ, ਪੁਲਿਸ ਨੇ ਆਖਣਾ ਸਹੀ ਆ, ਅੱਗੋਂ ਜੱਜ ਨੇ ਆਖਣਾ ਸਹੀ ਆ। ਵੇਖੋ ਕਿਹੜੇ ਸ- ਤਰੀਕੇ ਦੀਆਂ ਧੱਕੇਸ਼ਾਹੀਆਂ ਜਿਹੜੀ ਆਪ ਸਰਕਾਰ ਕਰ ਰਹੀ ਆ, ਆਪਦੇ ਡਾਕਟਰਾਂ ਦੇ ਕੋਲੋਂ ਦਬਾਅ ਬਣਾ ਕੇ ਕਰਵਾ ਰਹੀ ਆ।
ਇਸੇ ਸਬੰਧ ਵਿੱਚ ਪੁਲਿਸ ਅਧਿਕਾਰੀ ਨੇ ਆਖਿਆ ਕਿ ਦੋਨਾਂ ਧਿਰਾਂ ਵੱਲੋਂ ਸ਼ਿਕਾਇਤਾਂ ਆਈਆਂ ਹਨ ਅਤੇ ਛਾਣਬੀਣ ਕੀਤੀ ਜਾਈਏ, ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਕੀ ਮਸਲਾ ਜੀ?
ਇਹ ਹੈ ਜੀ, ਇੱਕ ਨਾ ਸ਼੍ਰੀਮਤੀ ਹੈਗੇ ਨੇ ਮਨਜੀਤ ਕੌਰ, ਅ, ਪਤਨੀ ਹੈਗੀ ਸ਼੍ਰੀ ਰਾਮ ਸਿੰਘ, ਵਾਸੀ ਵਣੀਏਕੇ ਜੀ।
ਹਾਂਜੀ। ਹਾਂਜੀ।
ਇਹਨਾਂ ਨੇ ਦਰਖਾਸਤ ਦਿੱਤੀ ਆਪਣੇ ਬੇਟੇ ਦੇ ਖਿਲਾਫ ਤੇ ਉਹਦੀ ਨੂੰਹ ਦੇ ਖਿਲਾਫ ਜੀ, ਅ, ਜਿਹਦੇ ਸਬੰਧ ਵਿੱਚ ਇਹਨਾਂ ਦੀ ਦਰਖਾਸਤ ਮਸੂਲ ਥਾਣੇ ਹੋ ਚੁੱਕੀ ਹੈ ਜੀ।
ਹੂੰ।
ਅ, ਦੂਜੀ ਧਿਰ ਵੀ ਦੇ ਪਤਾ ਲੱਗਾ ਵੀ ਦਰਖਾਸਤ ਦੇ ਰਹੇ ਆ, ਤੇ ਇਹਨਾਂ ਦੋਵਾਂ ਧਿਰਾਂ ਨੂੰ ਬੁਲਾ ਕੇ ਇਹਨਾਂ ਦੀ ਸੁਣਵਾਈ ਕੀਤੀ ਜਾਵੇਗੀ ਜੀ। ਜਿਹੜਾ ਪਾਰਟੀ ਗਲਤ ਹੋਏਗੀ, ਉਹਨੂੰ ਗਲਤ ਕਿਹਾ ਜਾਏਗਾ ਜੀ। ਜੋ ਬਣਦੀ ਕਾਰਵਾਈ ਜਿਹਦੇ ਖਿਲਾਫ ਬਣਦੀ ਹੋਏਗੀ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਜੀ।